ਦਰਖਤ ਤੇ ਭਰੋਸਾ ਕਰਦੇ ਲੱਗਣਗੇ, ਮਨੁੱਖ ਨਹੀਂ ਕਰਦਾ। ਮਨੁੱਖ ਦਾ ਪ੍ਰਮਾਤਮਾ ਤੇ ਭਰੋਸਾ ਨਹੀਂ ਹੈ। ਇੱਕ ਗੱਲ ਮੈਨੂੰ ਹੋਰ ਕਹਿਣ ਦੇਣਾ, ਠੀਕ ਹੈ, ਬੁਰੀ ਲੱਗੇ ਗੱਲ ਵੱਖਰੀ ਹੈ। ਆਪ ਇਤਨੇ ਸਾਰੇ ਬੈਠੇ ਹੋ ਨਾ, ਪੂਰਨ ਭਰੋਸਾ ਕਿਸੇ ਇੱਕ ਦਾ ਹੋਵੇਗਾ, ਬਾਕੀਆਂ ਦਾ ਨਹੀਂ। ਇਹਦੀ ਪਹਿਚਾਣ ਕੀ ਹੋਵੇਗੀ? ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਦੋਂ ਭਰੋਸਾ ਪੂਰਾ ਬੱਝ ਜਾਂਦਾ ਹੈ, ਉਸੇ ਵਕਤ ਸਮਾਧੀ ਲੀਨ ਹੋ ਜਾਂਦਾ ਹੈ। ਤਤ ਤਤ ਕਹਿੰਦੇ ਉਸੇ ਵਕਤ, ਉਸੇ ਵਕਤ ਭਰੋਸਾ ਡੋਲਦਾ ਹੈ, ਡੋਲਦਾ ਹੈ। ਇਸੇ ਵਾਸਤੇ ਅਰਦਾਸ ਹੈ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਕੀ ਡੋਲਦਾ ਹੈ? ਭਰੋਸਾ ਡੋਲਦਾ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਭਰੋਸਾ ਪੂਰਾ ਬੱਝ ਗਿਆ, ਹੇ ਪ੍ਰਭੂ ਤੇਰੇ ਤੇ ਪੂਰਾ ਭਰੋਸਾ। ਇਧਰ ਪੂਰਾ ਭਰੋਸਾ ਬੱਝਿਆ, ਇਧਰ ਬ੍ਰਹਮ ਗਿਆਨ ਪ੍ਰਗਟ ਹੋ ਗਿਆ, ਸਮਾਧੀ ਲੀਨ ਹੋ ਗਿਆ। ਅਜੇ ਤੱਕ ਕੋਈ ਮਨੁੱਖ ਬ੍ਰਹਮ ਗਿਆਨ ਵਿੱਚ ਲੀਨ ਨਹੀਂ ਹੋਇਆ, ਸਮਾਧੀ ਲੀਨ ਨਹੀਂ ਹੋਇਆ, ਉਹਨੂੰ ਮੰਨ ਲੈਣਾ ਚਾਹੀਦਾ ਮੇਰਾ ਭਰੋਸਾ ਡੋਲਦਾ, ਮੰਨ ਲੈਣਾ ਚਾਹੀਦਾ। ਇਹ ਕਮਜ਼ੋਰੀ ਮੰਨ ਲੈਣੀ ਚਾਹੀਦੀ, ਬਿਮਾਰੀ ਨੂੰ ਕਬੂਲ ਕਰ ਲੈਣਾ ਚਾਹੀਦਾ, ਵਰਨਾ ਇਲਾਜ ਕਿਵੇਂ ਹੋਵੇਗਾ? ਭਰੋਸਾ ਡੋਲਦਾ। ਸਾਰੀ ਜ਼ਿੰਦਗੀ ਮਨੁੱਖ ਦਾ ਇਹ ਭਰੋਸਾ ਇਸ ਤਰ੍ਹਾਂ ਡੋਲਦਾ ਜਿਵੇਂ ਸਾਹਮਣੇ ਘੜੀ ਦਾ ਪੈਂਡਲਮ ਸੱਜੇ ਖੱਬੇ ਸੱਜੇ ਖੱਬੇ ਸੱਜੇ ਖੱਬੇ ਇਸ ਤਰ੍ਹਾਂ ਡੋਲਦਾ। ਕਥਾ ਸੁਣ ਲਈ, ਕੀਰਤਨ ਸੁਣ ਲਿਆ, ਬਾਣੀ ਦਾ ਪਾਠ ਕੀਤਾ, ਭਰੋਸਾ ਬੱਝ ਗਿਆ। ਦਿਨ ਭਰ ਕਾਰ ਵਿਵਹਾਰ ਸੰਸਾਰ ਦੇ ਵਿਚਰੇ, ਭਰੋਸਾ ਟੁੱਟ ਗਿਆ। ਹਰ ਵਕਤ ਭਰੋਸਾ ਨਹੀਂ ਹੁੰਦਾ, ਹਰ ਵਕਤ ਸ਼ਰਧਾ ਨਹੀਂ ਹੁੰਦੀ। ਮਨੁੱਖ ਦੇ ਅੰਦਰ ਸ਼ੱਕ ਵੀ ਹੈ, ਸ਼ਰਧਾ ਵੀ ਹੈ। ਪਹਿਚਾਣ ਕੀ ਹੋਵੇਗੀ? ਜਦ ਸ਼ਰਧਾ ਪ੍ਰਬਲ ਹੁੰਦੀ ਹੈ ਉਦੋਂ ਸਤਸੰਗ ਦੇ ਵਿੱਚ ਬੈਠਾ ਹੈ, ਜਦੋਂ ਸ਼ੱਕ ਪ੍ਰਬਲ ਹੋਇਆ ਕੁਸੰਗਤ ਵਿੱਚ ਬੈਠਾ ਹੈ। ਸਤਸੰਗੀਆਂ ਨੂੰ ਮੈਂ ਕੁਸੰਗਤ ਕਰਦਿਆਂ ਦੇਖਿਆ। ਸ਼ਰਧਾ ਪੈਦਾ ਹੋਈ, ਦਾਨ ਕਰ ਰਿਹਾ ਹੈ, ਸ਼ੱਕ ਪੈਦਾ ਹੋਈ, ਬੇਈਮਾਨੀ ਕਰ ਰਿਹਾ ਹੈ। ਬੜੇ ਬੜੇ ਦਾਨੀਆਂ ਨੂੰ ਮੈਂ ਬੇਈਮਾਨ ਦੇਖਿਆ, ਗੁਸਤਾਖੀ ਮਾਫ। ਸ਼ਰਧਾ ਪੈਦਾ ਹੋਈ, ਬਾਣੀ ਪਿਆ ਪੜ੍ਹਦਾ ਹੈ ਬੜੇ ਮਧੁਰ ਕੰਠ ਨਾਲ, ਸ਼ੱਕ ਪੈਦਾ ਹੋਇਆ, ਗੰਦੇ ਗੀਤ ਪਿਆ ਅਲਾਪਦਾ ਹੈ। ਭਰੋਸਾ ਤੇ ਡੋਲੇ ਡੋਲੇ ਡੋਲਦਾ ਰਹਿੰਦਾ। ਸ਼ਰਧਾ ਇਤਨੀ ਕਮਜ਼ੋਰ, ਇਤਨੀ ਕਮਜ਼ੋਰ, ਸ਼ੱਕ ਇਤਨਾ ਪਰਬਲ, ਇਤਨਾ ਪਰਬਲ, ਸੰਸਾਰੀ ਗੀਤਾਂ ਦੀ ਖਾਤਰ ਗੁਰੂ ਦੇ ਗੀਤ ਤਿਆਗੇ ਜਾ ਸਕਦੇ ਨੇ, ਕੁਸੰਗਤ ਦੀ ਖਾਤਰ ਸਤਸੰਗ ਤਿਆਗਿਆ ਜਾ ਸਕਦਾ ਹੈ, ਸ਼ਰਾਬ ਦੀ ਖਾਤਰ ਅੰਮ੍ਰਿਤ ਛੋੜਿਆ ਜਾ ਸਕਦਾ ਹੈ, ਛੋੜਿਆ ਜਾ ਸਕਦਾ। ਸ਼ਰਧਾ ਪੈਦਾ ਹੋਈ, ਅੰਮ੍ਰਿਤ ਛਕਣ ਦਾ ਖਿਆਲ ਆ ਗਿਆ, ਸ਼ੱਕ ਪੈਦਾ ਹੋਇਆ, ਜਾਮ ਖੋਲ ਕੇ ਬੈਠਾ, ਬੋਤਲ ਪੀ ਰਿਹਾ। ਸਾਰੀ ਜ਼ਿੰਦਗੀ ਮਨੁੱਖ ਦੀ ਸ਼ੱਕ ਤੇ ਸ਼ਰਧਾ ਦੇ ਵਿੱਚ ਰਹਿੰਦੀ ਹੈ। ਅੰਦਾਜ਼ਾ ਕਿਸ ਤਰ੍ਹਾਂ ਲਗਾਓਗੇ ਧਾਰਮਿਕ ਤੌਰ ਤੇ ਮਨੁੱਖ ਲਾਭ ਦੇ ਵਿੱਚ ਜਾ ਰਿਹਾ ਹੈ? ਜਿਵੇਂ ਆਰਥਿਕ ਤੌਰ ਤੇ ਕੋਈ ਲਾਭ ਦੇ ਵਿੱਚ ਜਾ ਰਿਹਾ ਹੈ, ਦਿਸ ਪੈਂਦਾ ਹੈ, ਪੜੋਸੀਆਂ ਨੂੰ ਵੀ ਦਿਸ ਪੈਂਦਾ, ਕਾਰੋਬਾਰ ਚੰਗਾ ਚੱਲ ਰਿਹਾ ਹੈ, ਕੰਮ ਧੰਦਾ ਚੰਗਾ ਚੱਲ ਰਿਹਾ ਹੈ। ਮਨੁੱਖ ਨੂੰ ਖੁਦ ਵੀ ਦਿਸ ਪੈਂਦਾ ਹੈ, ਨਫੇ ਜਾ ਰਿਹਾ ਹੈ, ਮੁਨਾਫਾ ਹੋ ਰਿਹਾ ਹੈ। ਔਰ ਮਨੁੱਖ ਨੂੰ ਖੁਦ ਦਿਸ ਪੈਂਦਾ ਹੈ, ਘਾਟੇ 'ਚ ਜਾ ਰਹੇ ਹਾਂ, ਪੜੋਸੀਆਂ ਨੂੰ ਵੀ ਪਤਾ ਚੱਲ ਜਾਂਦਾ ਹੈ ਕੰਮਕਾਰ ਠੰਡਾ ਹੈ, ਦਿਸ ਪੈਂਦਾ, ਦਿਸ ਪੈਂਦਾ। ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਧਾਰਮਿਕ ਤੌਰ ਤੇ ਨਫੇ 'ਚ ਜਾ ਰਿਹਾ ਹੈ ਔਰ ਇਹ ਧਾਰਮਿਕ ਤੌਰ ਤੇ ਘਾਟੇ ਦੇ 'ਚ ਜਾ ਰਿਹਾ ਹੈ? ਕਿਉਂਕਿ ਧਰਮ ਸਭ ਤੋਂ ਵੱਡਾ ਧਨ ਹੈ ਜੋ ਲੋਕ ਪਰਲੋਕ ਦੋਹਾਂ ਦੇ ਵਿੱਚ ਮਦਦਗਾਰ ਹੁੰਦਾ ਹੈ। ਇਹ ਲੋਕ ਪਰਲੋਕ ਦੋਹੇ ਸੰਗ ਸਾਥ। ਇਹ ਧਾਰਮਿਕ ਤੌਰ ਤੇ ਘਾਟੇ 'ਚ ਜਾ ਰਿਹਾ ਹੈ ਕਿ ਨਫੇ 'ਚ ਜਾ ਰਿਹਾ ਹੈ? ਰੋਜ਼ ਰੋਜ਼ ਸ਼ਰਧਾ ਵੱਧਦੀ ਜਾ ਰਹੀ ਹੈ, ਸ਼ੱਕ ਘਟਦਾ ਜਾ ਰਿਹਾ ਹੈ, ਨਫੇ 'ਚ ਜਾ ਰਿਹਾ ਹੈ, ਨਫੇ 'ਚ ਜਾ ਰਿਹਾ ਹੈ। ਸ਼ਰਧਾ ਹੀ ਸ਼ਰਧਾ ਰਹਿ ਗਈ ਹੈ, ਸ਼ੱਕ ਤੇ ਰਿਹਾ ਹੀ ਨਹੀਂ, ਮਾਲਾ ਮਾਲ ਹੋ ਗਿਆ, ਸ਼ਹਿਨਸ਼ਾਹ ਹੋ ਗਿਆ, ਬਾਦਸ਼ਾਹਾਂ ਦਾ ਬਾਦਸ਼ਾਹ ਹੋ ਗਿਆ, ਇਹ ਤੇ ਪ੍ਰਭੂ ਦਾ ਰੂਪ ਹੋ ਗਿਆ। ਪਰ ਸ਼ਰਧਾ ਘਟਦੀ ਜਾ ਰਹੀ ਹੈ, ਸ਼ੱਕ ਵੱਧਦਾ ਜਾ ਰਿਹਾ, ਘਾਟੇ ਜਾ ਰਿਹਾ, ਘਾਟੇ ਜਾ ਰਿਹਾ। ਪਹਿਲੇ ਰੋਜ਼ ਗੁਰਦੁਆਰੇ ਆਉਂਦਾ ਸੀ, ਹੁਣ ਕਦੀ ਇਤਵਾਰ ਨੂੰ। ਪਹਿਲੇ ਰੋਜ਼ ਅੰਮ੍ਰਿਤ ਵੇਲੇ ਉੱਠਦਾ ਸੀ, ਹੁਣ ਕਦੀ ਕਦੀ। ਸ਼ਰਧਾ ਘਟਦੀ ਜਾ ਰਹੀ ਹੈ, ਸ਼ੱਕ ਵੱਧਦਾ ਜਾ ਰਿਹਾ, ਘਾਟੇ ਜਾ ਰਿਹਾ, ਘਾਟੇ ਜਾ ਰਿਹਾ। ਸ਼ੱਕ ਹੀ ਸ਼ੱਕ ਰਹਿ ਗਿਆ, ਸ਼ਰਧਾ ਤੇ ਰਹੀ ਨਹੀਂ, ਦੀਵਾਲੀਆ ਹੋ ਗਿਆ, ਬਿਲਕੁਲ ਦੀਵਾਲੀਆ। ਮੈਂ ਦੀਵਾਲੀਆ ਹੁੰਦੇ ਦੇਖੇ ਨੇ ਕਈ, ਗੁਰਦੁਆਰੇ ਦਾ ਬੂਹਾ ਹੀ ਭੁੱਲ ਗਏ, ਹੁਣ ਪਾਠ ਵੀ ਕਰਨਾ ਕਦੀ ਖਿਆਲ ਵੀ ਨਹੀਂ, ਗੁਰੂ ਦੇ ਰੂਪ ਨੂੰ ਵੀ ਗਵਾ ਬੈਠੇ। ਐਸੇ ਮੈਂ ਸੈਂਕੜਿਆਂ ਨੂੰ ਜਾਣਦਾ।
ਸ਼ੱਕ ਵੱਧਦਾ ਗਿਆ ਕੁਸੰਗਤ ਕਰਕੇ, ਸ਼ਰਧਾ ਘਟਦੀ ਗਈ, ਸਤਸੰਗ ਹੈ ਨਹੀਂ। ਰੋਜ਼ ਰੋਜ਼ ਸ਼ੱਕ ਵੱਧਦਾ ਗਿਆ, ਸ਼ਰਧਾ ਘਟਦੀ ਗਈ। ਇੱਕ ਦਿਨ ਹੋਇਆ ਕਿ ਸ਼ਰਧਾ ਤੇ ਰਹੀ ਨਾ, ਸ਼ੱਕ ਹੀ ਸ਼ੱਕ, ਦੀਵਾਲੀਆ ਹੋ ਗਿਆ, ਤਬਾਹ ਹੋ ਗਿਆ, ਬਰਬਾਦ ਹੋ ਗਿਆ, ਕੁਛ ਵੀ ਨਹੀਂ, ਕੁਛ ਵੀ ਨਹੀਂ, ਖਤਮ ਹੋ ਗਿਆ। ਇਸ ਤਰ੍ਹਾਂ ਦੇ ਖਤਮ ਹੁੰਦੇ ਮੁਰਦੇ ਮੈਂ ਬੇਸ਼ਤਰ ਦੇਖੇ ਨੇ। ਕਿਸੇ ਵਕਤ ਉਹਨਾਂ ਕੋਲ ਜ਼ਿੰਦਗੀ ਸੀ, ਸ਼ਰਧਾ ਸੀ, ਪੈਸਾ ਸੀ, ਹੁਣ ਨਹੀਂ, ਗਈ ਸ਼ਰਧਾ। ਇਸੇ ਵਾਸਤੇ ਅਰਦਾਸ ਦੇ ਵਿੱਚ ਇਹ ਸ਼ਬਦ ਐਡ ਕੀਤੇ ਨੇ, ਹੇ ਗੁਰੂ ਸੇਈ ਸੰਤ ਗੁਰਮੁਖ ਪਿਆਰੇ ਮਾਧੋ ਸਾਧੂ ਜਨ ਦੇਵ ਮਿਲਾਏ। ਰੋਜ਼ ਰੋਜ਼ ਦੁਸ਼ਟਾਂ ਦੀ ਸੰਗਤ ਹੋਵੇ ਔਰ ਬਹੁਤਾ ਪ੍ਰਭਾਵ ਪਏਗਾ ਉਹਨਾਂ ਤੇ, ਉਹਨਾਂ ਦਾ ਜੋ ਧਰਮ ਦੀ ਦੁਨੀਆ ਵਿੱਚ ਅੱਗੇ ਨੇ। ਤੇ ਉਹ ਰੋਜ਼ ਸਤਸੰਗ ਦੇ ਵਿੱਚ ਜਾਂਦਾ ਹੈ ਪਰ ਬੇਈਮਾਨੀ ਕਰਦਾ ਹੈ। ਇਸ ਦੇ ਬੱਚੇ ਨੂੰ ਇਮਾਨਦਾਰ ਬਣਾਉਣਾ ਬੜਾ ਔਖਾ ਹੈ। ਗੁਰਦੁਆਰੇ ਦੇ ਸੇਵਾਦਾਰ ਨੇ, ਪ੍ਰਬੰਧਕ ਨੇ, ਪਰ ਸ਼ਾਮ ਨੂੰ ਸ਼ਰਾਬ ਦੀ ਬੋਤਲ ਖੋਲ੍ਹ ਕੇ ਬੈਠੇ ਨੇ। ਇਹਨਾਂ ਦਾ ਗੁਰਮਤਿ ਦਾ ਪ੍ਰਭਾਵ ਪਵੇ ਉਮੀਦ ਕੋਈ ਨਹੀਂ, ਕੁਛ ਨਹੀਂ। ਇਹਨਾਂ ਨੂੰ ਵੇਖ ਕੇ ਹੋ ਸਕਦਾ ਲੋਕੀ ਨਾਸਤਿਕ ਹੋਣ, ਨਾਸਤਿਕ ਹੋਣ। ਜਿਸ ਜਿਸ ਨੂੰ ਵੇਖ ਕੇ ਨਾਸਤਿਕਤਾ ਵਧੇ, ਸ਼ਰਧਾ ਘਟੇ, ਆਖਿਆ ਕੁਸੰਗਤ ਤੋਂ ਦੂਰ ਭੱਜ, ਦੂਰ ਭੱਜ। ਜਿੱਥੇ ਤੇਰੀ ਸ਼ਰਧਾ ਵਧੇ ਨਫੇ 'ਚ ਜਾ ਸਕੇ, ਘਾਟੇ 'ਚ ਨਹੀਂ, ਨਫੇ ਵਿੱਚ। ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਜੁੜੀ ਹੈ, ਪਸ਼ੂ ਪੰਛੀਆਂ ਨਾਲ ਨਹੀਂ, ਮਨੁੱਖ ਦੇ ਨਾਲ। ਮਨੁੱਖ ਚਾਹੇ ਅੱਗੇ ਜਾ ਕੇ ਭਗਵਾਨ ਹੋ ਸਕਦਾ ਹੈ, ਮਨੁੱਖ ਚਾਹੇ ਪਿੱਛੇ ਮੁੜ ਕੇ ਸ਼ੈਤਾਨ ਹੋ ਸਕਦਾ ਹੈ। ਖਿੱਚ ਦੋਵੇਂ ਪਾਸੇ ਦੀ ਹੈ, ਪਿੱਛੇ ਦੀ ਵੀ ਖਿੱਚ ਹੈ। ਮਨੁੱਖ ਅੱਗੇ ਚੱਲ ਕੇ ਪ੍ਰਮਾਤਮਾ ਦਾ ਰੂਪ ਹੋ ਸਕਦਾ ਹੈ, ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ। ਪਿੱਛੇ ਮੁੜ ਕੇ ਫਿਰ ਪਸ਼ੂ ਹੋ ਸਕਦਾ ਹੈ, ਫਿਰ ਪਸ਼ੂ ਹੋ ਸਕਦਾ ਹੈ। ਕਿਹੜਾ ਪਸ਼ੂ ਹੋ ਸਕਦਾ ਹੈ? ਅਗਲਾ ਜਨਮ ਕਿਸ ਨੂੰ ਪਸ਼ੂ ਦਾ ਮਿਲੇਗਾ? ਜੋ ਇਸ ਮਨੁੱਖਾ ਜੀਵਨ ਵਿੱਚ ਪਸ਼ੂ ਦੀ ਤਰ੍ਹਾਂ ਜੀ ਰਿਹਾ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਇਹ ਹੁਣ ਪਸ਼ੂਆਂ ਦੀ ਤਰ੍ਹਾਂ ਜੀ ਰਿਹਾ ਹੈ, ਮਿਲਿਆ ਸੀ ਮਨੁੱਖਾ ਜਨਮ, ਇੱਕ ਅਵਸਰ ਮਿਲਿਆ ਸੀ, ਇੱਕ ਮੌਕਾ ਮਿਲਿਆ ਸੀ, ਇਸ ਦਾ ਇਸਨੇ ਲਾਭ ਨਹੀਂ ਉਠਾਇਆ, ਇਹ ਪਿੱਛੇ ਮੁੜ ਗਿਆ।
ਸਤਿਗੁਰੂ ਪ੍ਰੇਰਨਾ ਕਰਦੇ ਨੇ, ਅਗਾਂਹ ਕੂ ਤਰਾਂਗ, ਪਿੱਛਾ ਫੇਰ ਨਾ ਮੋੜੜਾ, ਨਾ ਪਿੱਛੇ ਵੇਖ, ਪਿੱਛੇ ਤੇ ਤੂੰ ਪਸ਼ੂ ਸੀ, ਅੱਗੇ ਵੇਖ, ਅੱਗੇ ਤੂੰ ਪ੍ਰਭੂ ਹੋ ਸਕਦਾ ਹੈ, ਪਰਮਾਤਮਾ ਹੋ ਸਕਦਾ ਹੈ, ਈਸ਼ਵਰ ਹੋ ਸਕਦਾ ਹੈ। ਦੋਵੇਂ ਸਾਧਨ ਮੌਜੂਦ ਨੇ, ਅੱਗੇ ਵੀ ਮਨੁੱਖ ਜਾ ਸਕਦਾ ਹੈ, ਅਵਤਾਰਾਂ ਦੀ ਬਾਣੀ ਮੌਜੂਦ ਹੈ, ਸਤਸੰਗ ਮੌਜੂਦ ਹੈ, ਮੰਦਿਰ ਮਸਜਿਦ ਗੁਰਦੁਆਰੇ ਮੌਜੂਦ ਨੇ, ਅੱਗੇ ਵੀ ਜਾ ਸਕਦਾ ਹੈ, ਪਿੱਛੇ ਵੀ ਮੁੜ ਸਕਦਾ ਹੈ। ਸ਼ਰਾਬਖਾਨੇ ਮੌਜੂਦ ਨੇ, ਵੇਸ਼ਿਆਲੇ ਮੌਜੂਦ ਨੇ, ਜੂਆ ਘਰ ਮੌਜੂਦ ਨੇ, ਕੁਸੰਗਤ ਮੌਜੂਦ ਹੈ। ਇਹ ਚੁਣਾਵ ਮਨੁੱਖ ਨੇ ਕਰਨਾ ਹੈ, ਮੈਂ ਮਨੁੱਖ ਹੋ ਕੇ ਭਗਵਾਨ ਬਣਨਾ ਹੈ ਕਿ ਮੈਂ ਮਨੁੱਖ ਹੋ ਕੇ ਸ਼ੈਤਾਨ ਬਣਨਾ ਹੈ। ਇਹ ਦੋਵੇਂ ਹੋਣ ਦੀ ਸੰਭਾਵਨਾ ਮਨੁੱਖ ਦੇ ਛੁਪੀ ਹੋਈ ਹੈ, ਪਸ਼ੂ 'ਚ ਨਹੀਂ। ਪਸ਼ੂ ਆਪਣੇ ਤੋਂ ਪਿੱਛੇ ਨਹੀਂ ਜਾ ਸਕਦਾ, ਪ੍ਰਕਿਰਤੀ ਉਸ ਨੂੰ ਅੱਗੇ ਤੋਰ ਰਹੀ ਹੈ। ਪੱਥਰ ਆਪਣੇ ਤੋਂ ਪਿੱਛੇ ਨਹੀਂ ਜਾ ਸਕਦਾ, ਪ੍ਰਕਿਰਤੀ ਇਸ ਨੂੰ ਅੱਗੇ ਤੋਰ ਰਹੀ ਹੈ, ਮਿੱਟੀ ਬਣੇਗਾ, ਇਹ ਬਨਸਪਤੀ ਬਣੇਗਾ, ਅੱਗੇ ਤੋਂ।